ਹੈਲੋ, ਸਤਿ ਸ਼੍ਰੀ ਅਕਾਲ ਜੀ, ਸਲਾਮ ਵਾਲੇਕੁਮ, ਨਮਸਕਾਰ। ਅੱਜ ਇੱਕ gurbani ਦੀ ਆਇਤ ਆ, ਬਿਨ ਨਾਵੇਂ ਬੋਲੇ ਸਭ ਵੇਕਾਰ, ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਜੋ ਬੋਲਦਾ ਹੈ ਵਿਅਰਥ ਹੈ। ਹੇ ਨਾਨਕ, ਜੋ ਮਨੁੱਖ ਨਾਮ ਵਿੱਚ ਰਤੇ ਹੋਏ ਹਨ ਉਹਨਾਂ ਨੂੰ ਸਾਡੀ ਨਮਸਕਾਰ ਹੈ। ਇਹ ਕਹਿ ਰਹੀ ਹੈ gurbani ਕਿ ਰੱਬ ਦੇ ਨਾਮ ਤੋਂ ਬਿਨਾਂ ਇਨਸਾਨ ਜੋ ਬੋਲਦਾ ਉਹ ਵਿਅਰਥ ਹੈ। ਅਤੇ ਦੇਖੋ, ਅਸੀਂ ਜਦੋਂ ਦਾ ਇੱਕ ਟਾਈਮ ਸੈੱਟ ਕੀਤਾ ਹੋਇਆ ਆ ਕਿ ਰੱਬ ਨੂੰ ਯਾਦ ਕਰਨ ਦਾ ਟਾਈਮ, ਸਵੇਰ ਮੋਰਨਿੰਗ ਟਾਈਮ ਅਤੇ ਈਵਨਿੰਗ ਟਾਈਮ ਹੈ ਨਾ, ਸਵੇਰੇ ਅਤੇ ਸ਼ਾਮ, ਅਤੇ ਉਦੋਂ ਹੀ ਅਸੀਂ ਅੱਲ੍ਹਾ ਨੂੰ ਯਾਦ ਕਰਨਾ ਆ। ਬਾਕੀ ਤਾਂ ਸਾਰਾ ਦਿਨ ਦੁਨਿਆਵੀ ਗੱਲਾਂ ਹੀ ਨਹੀਂ ਖਤਮ ਹੁੰਦੀਆਂ ਸਾਡੀਆਂ, ਹੈ ਨਾ। ਬਾਕੀ ਸਾਰਾ ਦਿਨ ਸਾਡੀ ਦੁਨਿਆਵੀ ਮਸਲੇ ਹੀ ਨਹੀਂ ਮੁੱਕਦੇ ਵੀ, ਜਿਹੜੇ ਦੁਨਿਆਵੀ ਮਸਲੇ ਆ, ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਆਪਾਂ, ਕਈ ਕੰਮ ਕਰਨੇ ਹੁੰਦੇ ਦੁਨਿਆਵੀ, ਹੈ ਨਾ। ਅਤੇ ਰੱਬ ਲਈ ਤਾਂ ਆਪਾਂ ਇੱਕ ਫਰਜ਼ ਹੀ ਰੱਖਿਆ, ਸਮਝਿਆ ਵੀ ਉਹ ਸਾਡਾ ਫਰਜ਼ ਆ ਦੋ ਟਾਈਮ ਨਮਾਜ਼ ਅਦਾ ਕਰਨੀ। ਜਿਵੇਂ ਕਿ ਮੁਸਲਮਾਨ ਨਮਾਜ਼ ਪੜ੍ਹਦੇ ਆ, ਉਹ ਪੰਜ ਵੇਲੇ ਪੜ੍ਹਦੇ ਆ, ਅਤੇ ਸਿੱਖ ਉਹ ਦੋ ਵੇਲੇ ਬਾਣੀ ਪੜ੍ਹਦੇ ਆ, ਹੈ ਨਾ, ਪਾਠ ਕਰਦੇ ਆ, ਆਪਣਾ ਨਾਮ ਜਪਦੇ ਜੋ ਵੀ। ਅਤੇ ਦੋ ਟਾਈਮ ਇਹ ਇੱਕ ਫਰਜ਼ ਸਮਝਿਆ ਵਾ ਵੀ ਹਾਂ ਪੜ੍ਹ ਕੇ ਅਤੇ ਬਸ ਠੀਕ ਆ, ਫਰਜ਼ ਆਪਣਾ ਅਦਾ ਕਰਕੇ ਬਸ ਠੀਕ ਆ। ਅਤੇ ਇੱਕ ਗੱਲ ਆ, ਦੇਖੋ ਅਸੀਂ ਲੋਕ ਬਾਕੀ ਕੰਮ ਬਹੁਤ ਕਰਦੇ ਹਾਂ, ਦੁਨਿਆਵੀ ਕੰਮ ਜ਼ਿਆਦਾ ਕਰਦੇ ਹਾਂ, ਰੱਬ ਵੱਲ ਘੱਟ ਧਿਆਨ ਦਿੰਦੇ ਹਾਂ। ਬਟ gurbani ਕੀ ਕਹਿ ਰਹੀ ਆ? gurbani ਕਹਿ ਰਹੀ ਆ ਕਿ ਅਸੀਂ ਜੋ ਵੀ ਬੋਲਦੇ ਹਾਂ ਰੱਬ ਦੇ ਨਾਮ ਤੋਂ ਬਗੈਰ, ਜਿਹੜੀ ਵੀ ਗੁਫ਼ਤਗੂ ਕਰਦੇ ਹਾਂ, ਕੋਈ ਵੀ ਗੱਲਬਾਤ ਕਰਦੇ ਹਾਂ, ਸਭ ਵਿਅਰਥ ਆ, ਉਹ ਕਰਨ ਦਾ ਕੋਈ ਫਾਇਦਾ ਨਹੀਂ ਆ। ਮਤਲਬ gurbani ਸਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਉਹ ਜੋ ਆਪਾਂ ਕਰਦੇ ਹਾਂ ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਹਰ ਵਕਤ ਉਸ ਮਾਲਿਕ ਦੀ ਗੱਲ ਹੀ ਕਰਨੀ ਚਾਹੀਦੀ ਆ, ਉਸ ਮਾਲਕ ਦੀ ਯਾਦ 'ਚ ਹੀ ਰਹਿਣਾ ਚਾਹੀਦਾ ਆ ਹਰ ਵਕਤ। ਇੱਦਾਂ ਪਰ ਨਹੀਂ ਹੁੰਦਾ, ਨਹੀਂ ਨਾ ਹੁੰਦਾ, ਅਸੀਂ ਉਹਦੀ ਯਾਦ ਵਿੱਚ ਨਹੀਂ ਰਹਿ ਸਕਦੇ, ਨਹੀਂ ਰਹਿੰਦੇ, ਰਹਿਣਾ ਚਾਹੀਦਾ ਆ ਪਰ ਨਹੀਂ ਰਹਿੰਦੇ। ਇੱਦਾਂ ਵੀ ਆਪਾਂ ਇੱਕ ਦੂਜੇ ਨਾਲ ਵੀ ਬਹੁਤ ਗਲਤ ਵਿਵਹਾਰ ਕਰਦੇ ਹਾਂ, ਚੁਗਲੀ ਨਿੰਦਿਆ ਬੜਾ ਕਰਦੇ ਹਾਂ ਇੱਕ ਦੂਜੇ ਨਾਲ ਵੀ। ਵੀ ਜਦੋਂ ਦੋ ਇਨਸਾਨ ਇਕੱਠੇ ਹੋ ਜਾਣ ਨਾ, ਇਕੱਠੇ ਹੋ ਕੇ ਬੈਠ ਜਾਣ, ਉਹ ਹਮੇਸ਼ਾ ਤੀਸਰੇ ਇਨਸਾਨ ਦੀ ਗੱਲ ਹੀ, ਬੁਰਿਆਈ ਹੀ ਕਰਨਗੇ। ਉਹਨੂੰ ਬੋਲਦੇ ਆ ਚੁਗਲੀ ਨਿੰਦਿਆ। ਤੀਜੇ ਬੰਦੇ ਦੀ ਗੱਲ ਹੀ ਕਰਨਗੇ, ਇਹ ਤਾਂ ਇੱਦਾਂ ਵਾ, ਇਹ ਤਾਂ ਉੱਦਾਂ ਵਾ, ਇੱਦਾਂ ਕਰਦੇ ਆਪਾਂ, ਕਰਦੇ ਨਾ। ਇਹ ਸਾਡੀ ਆਦਤ ਵਾ, ਬੰਦਿਆਂ ਦੀ ਘੱਟ ਵਾ, ਚਲੋ ਜਨਾਨੀਆਂ ਦੀ ਜ਼ਿਆਦਾ ਆ, ਬੁੱਢੀਆਂ ਦੀ ਜ਼ਿਆਦਾ ਆ ਨਾ। ਚੁਗਲੀਆਂ ਕਰਨ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਆ, ਮੈਨੂੰ ਵੀ ਬਹੁਤ ਆਉਂਦਾ ਮਜ਼ਾ।
ਅਗਰ ਉਹੀ ਆਪਾਂ ਚੁਗਲੀਆਂ ਕਰਨੀਆਂ ਬਹੁਤ ਵਧੀਆ ਗੱਲ ਆ, ਪਰ ਵਧੀਆ ਗੱਲ ਨਹੀਂ ਆ, ਮਤਲਬ ਵੀ ਇਹ ਚੁਗਲੀਆਂ ਕਰਨੀਆਂ ਚਾਹੀਦੀਆਂ ਆ, ਪਰ ਟੋਪਿਕ ਚੇਂਜ ਕਰ ਲੈਣਾ ਚਾਹੀਦਾ ਆ। ਟੋਪਿਕ ਚੇਂਜ ਮਤਲਬ ਆਪਾਂ ਕਿਸੇ ਇਨਸਾਨਾਂ ਦੀਆਂ ਚੁਗਲੀਆਂ ਕਰਦੇ ਹਾਂ, ਹੈ ਨਾ, ਉਹੀ ਅਸੀਂ ਰੱਬ ਦੀਆਂ ਗੱਲਾਂ ਕਰੀਏ। ਚੁਗਲੀ ਮਤਲਬ ਇੱਕ ਦੂਜੇ ਨਾਲ ਗੱਲਾਂ ਬਾਤਾਂ ਹੀ ਕਰਨੀਆਂ ਕਿਸੇ ਤੀਜੇ ਦੀਆਂ, ਆਪਾਂ ਰੱਬ ਨਾਲ ਉਹੀ ਗੱਲਾਂ ਬਾਤਾਂ ਕਰੀਏ, ਰੱਬ ਦੀਆਂ ਗੱਲਾਂ ਬਾਤਾਂ ਕਰੀਏ। ਅਤੇ ਹੋ ਗਿਆ ਨਾ ਉਹੀ ਕਿ ਵੀ ਹਰ ਵਕਤ ਰੱਬ ਨੂੰ ਯਾਦ ਕਰਨਾ, ਹਰ ਵਕਤ ਉਹਦੇ ਨਾਮ 'ਚ ਰਹਿਣਾ, ਹੋ ਗਿਆ ਨਾ। ਇਸੇ ਤਰ੍ਹਾਂ ਆਪਾਂ ਟੋਪਿਕ ਚੇਂਜ ਕਰ ਲਈਏ ਤਾਂ ਚੁਗਲੀ ਕਰਨੀ ਨਾ ਛੱਡੀਏ, ਹੈ ਨਾ। ਅਤੇ ਇਸੇ ਤਰ੍ਹਾਂ ਹਰ ਵਕਤ ਰੱਬ ਨੂੰ ਯਾਦ ਕੀਤਾ ਜਾ ਸਕਦਾ ਵਾ। ਅਤੇ ਇੱਥੇ ਹੀ ਸਤਿਗੁਰੂ ਦੀ ਲੋੜ ਪੈਂਦੀ, ਕਮੀ ਮਹਿਸੂਸ ਹੁੰਦੀ ਆ ਬੰਦੇ ਨੂੰ, ਕਮੀ ਮਹਿਸੂਸ ਹੁੰਦੀ ਆ ਸਤਿਗੁਰੂ ਦੀ। ਕਿ ਦੇਖੋ ਹੁਣ ਕਿ ਅਗਰ ਕੋਈ ਸਾਡਾ ਸਤਿਗੁਰੂ ਹੋਵੇ ਤਾਂ ਉਹ ਸਾਨੂੰ ਇਹਨਾਂ ਬੁਰੇ ਕੰਮਾਂ ਤੋਂ ਰੋਕੇ, ਹੈ ਨਾ, ਇਹਨਾਂ ਬੁਰੇ ਕੰਮਾਂ ਤੋਂ, ਚੁਗਲੀ ਨਿੰਦਿਆ ਤੋਂ, ਹੋਰ ਵੀ ਬੜੇ ਬੁਰੇ ਕੰਮ ਇਹਨਾਂ ਤੋਂ ਰੋਕੇ। ਪਰ ਸਾਡਾ ਕੋਈ ਗੁਰੂ ਹੈ ਨਹੀਂ ਆ, ਸਤਿਗੁਰੂ ਹੈ ਨਹੀਂ ਆ, ਸਾਨੂੰ ਕੋਈ ਰੋਕਦਾ ਨਹੀਂ ਆ, ਹੈ ਨਾ। ਅਸੀਂ ਬਾਣੀ ਪੜ੍ਹਦੇ ਹਾਂ, ਆਪ ਹੀ ਸਮਝੀ ਜਾਂਦੇ ਹਾਂ, ਅਤੇ ਸਾਨੂੰ ਕਿਹੜਾ ਹੁੰਦਾ ਵੀ ਉਹਨਾਂ ਨੇ ਬਾਣੀ ਨੇ ਸਾਨੂੰ ਰੋਕਣਾ ਟੋਕਣਾ, ਹੈ ਨਾ। ਅਤੇ ਆਪਾਂ ਆਪਣੀਆਂ ਚਲਾਕੀਆਂ ਕਰਦੇ ਹਾਂ, ਫਿਰ ਸਾਨੂੰ ਕੋਈ ਰੋਕਦਾ ਨਹੀਂ ਆ। ਜਿਵੇਂ ਸਕੂਲ ਜਾਂਦੇ ਬੱਚੇ ਨੂੰ ਰੋਕਣ ਲਈ ਇੱਕ ਟੀਚਰ ਹੁੰਦਾ ਹੈ ਨਾ, ਉਵੇਂ ਸਾਡੇ ਲਈ ਵੀ ਇੱਕ ਗੁਰੂ ਹੋਣਾ ਜ਼ਰੂਰੀ ਆ, ਉਸਤਾਦ ਹੋਣਾ ਜ਼ਰੂਰੀ ਆ ਇਹ ruhaniat ਦੇ ਰਾਸਤੇ 'ਤੇ। ਉਹ ਸਾਨੂੰ ਰੋਕੇ, ਉਹ ਸਾਨੂੰ ਗੁੱਸੇ ਹੋਵੇ, ਫਿਰ ਅਸੀਂ ਉਹ ਰਾਹ ਤੋਂ ਹਟ ਸਕਦੇ ਹਾਂ। ਉੱਦਾਂ ਹਟਣਾ ਬੜਾ ਔਖਾ ਆ, ਕਵਾਂ ਤਾਂ ਬਹੁਤ ਔਖਾ ਆ। ਅਤੇ ਸਾਨੂੰ ਗੁਰੂ ਦੀ ਲੋੜ ਆ ਸੱਚ, ਸਾਨੂੰ ਹਰ ਵਕਤ ਗੁਰੂ ਰੱਬ ਦੇ ਨਾਲ ਜੋੜੀ ਰੱਖੇ, ਇਹ ਗੱਲ ਵਾ, ਠੀਕ ਆ। ਵਰਨਾ ਇੱਦਾਂ ਨਹੀਂ ਹੋ ਸਕਦਾ ਵੀ ਆਪਾਂ ਬਿਨਾਂ ਗੁਰੂ ਤੋਂ ਹਰ ਵਕਤ ਰੱਬ ਨੂੰ ਯਾਦ ਕਰਦੇ ਰਹੀਏ। ਨਹੀਂ, ਜਦ ਤੱਕ ਸਤਿਗੁਰੂ ਦੀ ਰਹਿਮਤ ਨਾ ਹੋਊਗੀ ਉਦੋਂ ਤੱਕ ਨਹੀਂ ਹੋਣਾ। ਸਤਿਗੁਰੂ ਦੀ ਰਹਿਮਤ ਹੋਣੀ ਬਹੁਤ ਜ਼ਰੂਰੀ ਆ, ਠੀਕ ਆ। ਬਟ ਇਹ ਜਿਹੜਾ ਵੀ ਕੰਮ ਆ ਨਾ, ਜੋ ਵੀ ਗੱਲਾਂ ਕੀਤੀਆਂ ਆ, ਇਹ ਹਰ ਵਕਤ ਰੱਬ ਨੂੰ ਚੇਤਾ ਉਹੀ ਰੱਖ ਸਕਦਾ ਆ ਜਿਹਨੂੰ ਰੱਬ ਚਾਹਵੇ। ਜੇ ਰੱਬ ਨਹੀਂ ਚਾਹੁੰਦਾ ਫਿਰ ਨਹੀਂ, ਫਿਰ ਇਹ ਕੁਝ ਨਹੀਂ ਹੋ ਸਕਦਾ। ਜੇ ਰੱਬ ਨਾ ਚਾਹਵੇ ਤਾਂ ਮੈਂ ਵੀਡੀਓ ਵੀ ਨਹੀਂ ਬਣਾ ਸਕਦਾ। ਜੇ ਰੱਬ ਨਾ ਚਾਹਵੇ ਤਾਂ ਤੁਸੀਂ ਮੇਰੀ ਵੀਡੀਓ ਵੀ ਨਹੀਂ ਦੇਖ ਸਕਦੇ, ਠੀਕ ਆ। ਰੱਬ ਚਾਹੁੰਦਾ ਆ ਮੈਂ ਵੀਡੀਓ ਬਣਾ ਰਿਹਾ ਆ, ਰੱਬ ਚਾਹੁੰਦਾ ਆ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਰੱਬ ਜੋ ਚਾਹੁੰਦਾ ਆ ਉਹ ਹੋ ਰਿਹਾ ਆ, ਅਤੇ ਜੋ ਉਹਨੇ ਚਾਹਿਆ ਮਾਲਿਕ ਨੇ ਉਹੀ ਹੁੰਦਾ ਰਹਿਣਾ ਆ, ਠੀਕ ਆ। ਅਤੇ ਸਤਿਗੁਰੂ ਵਾਲੇ ਬਣੋ। ਗੁਰੂਹੀਣ ਹੋਣ ਕਰਕੇ ਸਾਨੂੰ ਸਮਝ ਨਹੀਂ ਆ, ਠੀਕ ਆ। ਅਤੇ ਸਤਿਗੁਰੂ ਵਾਲੇ ਬਣੋ।
ਹਰ ਥਾਂ 'ਤੇ ਉਸਤਾਦ ਦੀ ਲੋੜ ਪੈਂਦੀ ਆ, ਇੱਥੇ ਵੀ ਉਸਤਾਦ ਦੀ ਲੋੜ ਆ। ਬਾਣੀ ਕਹਿ ਰਹੀ ਆ, ਗੁਰੂ ਤੋਂ ਬਿਨਾਂ ਗਿਆਨ ਪੈਦਾ ਨਹੀਂ ਹੋ ਸਕਦਾ। ਗੁਰੂ ਹੋਊਗਾ, ਗਿਆਨ ਮਿਲੂਗਾ। ਗਿਆਨ ਕਿਹੜਾ? ਆਤਮਿਕ ਗਿਆਨ, ਰੂਹਾਂ ਦਾ ਗਿਆਨ, ਅੰਦਰ ਰੂਹਾਂ ਆ ਜੋ ਉਹਨਾਂ ਦਾ ਗਿਆਨ, ਠੀਕ ਆ।